ਕਹਿੰਦੇ ਜੀ ਉਦਣ ਤਾਂ ਕਹਿ ਕੇ ਸਰ ਗਿਆ ਧਾਮੀ ਸਾਹਿਬ ਦਾ ਕਿ ਮੇਰੀ ਸਿਹਤ ਠੀਕ ਨਹੀਂ, ਕਿ ਮੈਂ ਤਾਂ ਨਹੀਂ ਉਦਣ ਜਿਹੜਾ ਡੈਲੀਗੇਟ ਇਜਲਾਸ ਸੀ ਪ੍ਰਧਾਨ ਜੀ ਦੀ ਚੋਣ ਦਾ, ਵੈਸੇ ਮੈਂ ਦੇਤੀਆਂ ਸੀ ਵਧਾਈਆਂ ਤਾਂ, ਪਰ ਹੁਣ ਜਿਹੜੀ 15 ਤਰੀਕ ਨੂੰ ਅੰਤਰਿਮ ਕਮੇਟੀ ਦੀ ਬੈਠਕ ਹੈ ਉਸ ਦਿਨ ਤੱਕ ਵੀ ਸਿਹਤ ਠੀਕ ਨਹੀਂ, ਜਾਂ ਹੁਣ ਉਹ ਤੋਂ ਅਗਲਾ ਕੋਈ ਸੁਨੇਹਾ ਆਇਆ ਕਿ ਜੀ ਹਾਂ ਪਰਿਵਾਰ ਕਰਕੇ ਜਾਂ ਕੋਈ ਰੁਝੇਵੇਂ ਕਰਕੇ ਮੈਂ ਨਹੀਂ ਆ ਸਕਦਾ। ਫਿਰ 16 ਲਈ ਕੀ ਪ੍ਰਧਾਨ ਜੀ ਤਿਆਰ ਨੇ ਜਾਂ 16 ਤੱਕ ਉਹ ਡਿਸੀਜਨ ਲੈ ਲੈਣਗੇ? ਕਿਉਂਕਿ 15 ਤਰੀਕ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਹੁਣ 16 ਨੂੰ ਹੋ ਗਈ ਹੈ। ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ 16 ਤਰੀਕ ਤੱਕ ਕੋਈ ਡਿਸੀਜਨ ਲੈਣ ਜਾ ਰਹੇ ਨੇ ਕਿ ਭਾਈ ਮੈਂ ਮੁੜ ਕੇ ਪ੍ਰਧਾਨਗੀ ਰੱਖਾਂ ਜਾਂ ਛੱਡਾਂ? ਇਸ ਸਥਿਤੀ ਦੇ ਵਿੱਚ ਕੀ ਦੁਬਾਰਾ ਦੁਵਿਧਾ ਦੇ ਵਿੱਚ ਹੈ ਐਸਜੀਪੀਸੀ? ਕਿਉਂਕਿ ਹੁਣ ਬਾਦਲ ਦਲ ਤੋਂ ਬਿਨਾਂ ਇੰਜ ਲੱਗ ਰਿਹਾ ਕਿ ਜਿਵੇਂ ਐਸਜੀਪੀਸੀ ਵੀ ਸਿੱਧੀ ਟਕਰਾਅ ਵਾਲੀ ਸਥਿਤੀ 'ਚ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨਾਲ।
ਇੱਕ ਗੱਲ ਤਾਂ ਕਲੀਅਰ ਹੈ ਕਿ ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨੇੜਲੇ ਕੋਈ ਸੱਜਣ ਨੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਉਹ ਫੀਲ ਇਹ ਕਰ ਰਹੇ ਨੇ ਕਿ ਜੁਆਇਨ ਕਰਨਾ ਵੀ ਦੁਬਾਰਾ ਬਹੁਤਾ ਫਾਇਦੇਮੰਦ ਨਹੀਂ ਰਿਹਾ, ਸਗੋਂ ਨੁਕਸਾਨਦਾਇਕ ਹੀ ਲੱਗ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿ ਉਹ ਤਾਂ ਕੰਮ ਉਹੀ ਚੱਲ ਰਿਹਾ, ਕੋਈ ਮੰਨ ਤਾਂ ਰਿਹਾ ਨਹੀਂ। ਦੂਸਰੀ ਗੱਲ ਇਹ ਹੈ ਕਿ ਇਹ ਅਕਾਲੀ ਦਲ ਚ ਫੁੱਟਾਂ ਪਹਿਲਾਂ ਵੀ ਪਈਆਂ ਨੇ ਬਥੇਰੀ ਵਾਰੀ, ਕੋਈ ਪਹਿਲੀ ਫੁੱਟ ਨਹੀਂ ਹੈ, ਬਾਕੀ ਵੀ ਹੈ। ਪਰ ਐਸਜੀਪੀਸੀ ਦੀ ਇੰਨੀ ਮਤਲਬ ਉਹਦੇ ਵਕਾਰ ਨੂੰ ਢਾਹ ਲੱਗਣੀ ਤੇ ਉਹਦੀ ਲੀਡਰਸ਼ਿਪ ਨੂੰ ਇਸ ਲੈਵਲ ਦੇ ਉੱਤੇ ਆ ਕੇ ਬਿਲਕੁਲ ਰਸਾਤਲ ਵੱਲ ਚਲੇ ਜਾਣਾ ਤੇ ਉਹਦੀ ਭੂਮਿਕਾ ਨਾ ਨਿਭਾ ਪਾਉਣਾ, ਉਹ ਪਹਿਲੀ ਵਾਰ ਹੋ ਰਿਹਾ ਹੈ ਇਸ ਪੱਧਰ ਦੇ ਉੱਤੇ ਆ ਕੇ ਬਾਕੀ ਦੀਆਂ ਚੀਜ਼ਾਂ ਦੇ ਮੁਕਾਬਲੇ ਤੋਂ। ਇਸੇ ਕਰਕੇ ਉਹਦੀ ਬਿਲਕੁਲ ਵੁੱਕਤ ਨਾ ਹੋਣ ਦਾ ਕਾਰਨ ਹੀ ਹੈ, ਫਿਰ ਪ੍ਰਧਾਨ ਦੀ ਵੁੱਕਤ ਵੀ ਨਹੀਂ ਨਾ ਰਹਿੰਦੀ ਜੇ ਸੰਸਥਾ ਦੀ ਵੁੱਕਤ ਜੇਕਰ ਨਹੀਂ ਰਹਿੰਦੀ। ਇਹਦੇ ਚੋਂ ਸ਼ਾਇਦ ਇੱਕ ਥਾਟ ਪ੍ਰੋਸੈਸ ਸੀ ਜਿਹੜਾ ਧਾਮੀ ਹੋਣੀ ਪਹਿਲਾਂ ਕਹਿ ਰਹੇ ਸੀਗੇ ਕਿ ਜੀ ਜਦੋਂ ਦੁਬਾਰਾ ਆਏ ਨੇ ਕਿ ਆਪਾਂ ਤਾਲਮੇਲ ਕਰਕੇ ਆਪਸ ਦੇ ਵਿੱਚ ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ ਨਵਾਂ ਜਥੇਦਾਰ ਲੱਭਦੇ ਹਾਂ, ਅਕਾਲ ਤਖਤ ਸਾਹਿਬ ਦਾ ਲਾਵਾਂਗੇ, ਟੇਕ ਸਿੰਘ ਧਨੌਲਾ ਨੂੰ ਬਾਅਦ ਦੇ ਵਿੱਚ ਦੇਖਾਂਗੇ, ਹਜੇ ਕੋਈ ਗੱਲ ਨਹੀਂ। ਹੁਣ ਇੱਕ ਨਵਾਂ ਚੈਲੰਜ ਸਗੋਂ ਖੜਾ ਹੋ ਗਿਆ। ਚੈਲੰਜ ਇਹ ਖੜਾ ਹੋ ਗਿਆ ਕਿ ਜਿਹੜੀ ਇਹ ਠੀਕ ਹੈ ਕਿ 15 ਤਰੀਕ ਦੀ ਮੀਟਿੰਗ ਸੀ, 16 ਦੀ ਕਰ ਦਿੱਤੀ ਗਈ 11 ਵਜੇ, ਹੁਣ 16 ਨੂੰ ਹੋਏਗੀ। ਉਹਦੇ ਚ ਪ੍ਰਧਾਨ ਜੀ ਦੇ ਹੀ ਕੁਝ ਰੁਝੇਵਿਆਂ ਦਾ ਜ਼ਿਕਰ ਕੀਤਾ ਗਿਆ। ਏਜੰਡਾ ਉਹੀ ਰਹੇਗਾ ਜਿਹੜਾ ਪਹਿਲਾਂ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਗਿਆ, ਜਿਹਦੇ ਚ ਜ਼ਿਆਦਾਤਰ ਪ੍ਰਬੰਧਕ ਹੀ ਨੇ। ਪਰ ਏਜੰਡੇ ਦਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ। ਏਜੰਡਾ ਤਾਂ ਤਾਂ ਹੋਵੇ ਨਾ ਅੱਜ ਕੱਲ੍ਹ ਕੋਈ ਸੈਂਟੀਟੀ ਹੋਵੇ। ਅੱਗੇ ਜਿਹੜਾ ਕਹਿੰਦੇ ਸੀ ਉਸ ਦਿਨ ਕੋਈ ਏਜੰਡਾ ਨਹੀਂ, ਉਸ ਦਿਨ ਦੋ ਜਥੇਦਾਰ ਲਾ ਕੇ ਪਰਾਂ ਕਰੇ। ਜਦੋਂ ਇਹ ਕਹਿ ਰਹੇ ਸੀਗੇ ਵੀ ਕੁਝ ਹੋਰ ਨਹੀਂ ਹੈ, ਦੇਖਿਆ ਜੀ ਕੋਈ ਏਜੰਡਾ ਕਿਸੇ ਨੂੰ ਦੱਸਿਆ ਹੀ ਨਹੀਂ, ਮੌਕੇ ਤੇ ਲਿਆ ਕੇ ਚਲੋ ਜੀ ਇਹ ਕਰ ਦੋ। ਹਾਲਾਂਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਐਮਰਜੈਂਸੀ ਮੀਟਿੰਗਾਂ ਦੇ ਵਿੱਚ ਇੱਕ ਨੁਕਾਤੀ ਐਮਰਜੈਂਸੀ ਮੀਟਿੰਗ ਜੇ ਬੁਲਾਈ ਜਾਂਦੀ ਹੈ ਤਾਂ ਇੱਕ ਨੁਕਾਤੀ ਪ੍ਰੋਗਰਾਮ ਹੁੰਦਾ ਔਰ ਇੱਕ ਨੁਕਾਤੀ ਸਭ ਨੂੰ ਸਾਹਮਣੇ ਦਿਖਾਈ ਦਿੰਦਾ।
ਤੇ ਇਹਨਾਂ ਨੇ ਫਿਰ ਉਹ ਜਨਰਲ ਕਰਕੇ ਜਨਰਲ ਦੇ ਵਿੱਚ ਹੀ ਮੇਨ ਏਜੰਡਾ ਉਹ ਲਿਆ ਕੇ ਚਲੋ ਠੀਕ ਹੈ ਜੀ, ਇਹ ਕੰਮ ਕਰਦੇ ਰਹੇ। ਇਸ ਕਰਕੇ ਇੱਥੇ ਕੀ ਟੇਕ ਸਿੰਘ ਧਨੌਲਾ ਵਾਲਾ ਇਸ਼ੂ ਉੱਭਰੇਗਾ ਦੁਬਾਰਾ? ਜੇ ਜਿਹੜੀ FIR ਨੂੰ ਲੈ ਕੇ ਭਾਵੇਂ ਜੋ ਮਰਜ਼ੀ ਹੋਇਆ ਉਦੋਂ ਬਾਅਦ ਕੇਸ ਦਾ, ਤੇ ਯਾਨੀ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ ਕੇਸ ਪੁਰਾਣੇ 'ਚ ਕੋਈ ਦਰਖਾਸਤ ਦੇ ਦਿੰਦਾ, ਉਹ ਤੇ ਕਮੇਟੀ ਬਣਦੀ ਹੈ ਕਿ ਟੇਕ ਸਿੰਘ ਧਨੌਲਾ ਵਾਲੇ ਦੇ ਮਾਮਲੇ ਦੇ ਵਿੱਚ ਵੀ ਕਮੇਟੀ ਬਣੂਗੀ, ਫਿਰ SGPC committee ਦੀ ਫਾਰਮੇਸ਼ਨ ਕਰੇਗੀ, ਕਮੇਟੀ ਦੀ ਫਾਰਮੇਸ਼ਨ ਕਰਕੇ ਉਹ ਜਾਂਚ ਕਰਕੇ ਆਏਗੀ ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਕੁਝ ਕਰੇਗੀ। ਇਹ ਇੱਕ ਮੋਰਲ ਕੁਐਸਚਨ ਤਾਂ ਅੰਤਰ ਕਮੇਟੀ ਦੇ ਸਾਹਮਣੇ ਖੜਾ ਹੋ ਗਿਆ ਨਾ ਕਿ ਤੁਸੀਂ ਉਹਨਾਂ 18 ਸਾਲ ਦੇ ਪੁਰਾਣੇ ਕੇਸ ਦੇ ਵਿੱਚ ਤਾਂ ਲੈ ਲਈ ਅਰਜੀ, ਕਮੇਟੀ ਵੀ ਬਣਾਤੀ, ਤਾਂ ਇਸ ਕੇਸ 'ਚ ਵੀ ਇਹ ਵੀ 10 ਸਾਲ ਪੁਰਾਣਾ, ਘੱਟੋ ਘੱਟ 10-12 ਸਾਲ ਪੁਰਾਣਾ, ਤੇ ਇਹਦੇ 'ਚ ਵੀ ਅਰਜੀ ਲੈ ਲਓਗੇ ਤੇ ਕਰੋਗੇ ਜਾਂ ਨਹੀਂ ਕਰੋਗੇ? ਔਰ ਦੂਜੀ ਗੱਲ ਇਹ ਵੀ ਉਠਾ ਰਹੇ ਨੇ ਕੁਝ ਲੋਕ ਕਿ ਜਦੋਂ ਪਿਛਲੀ ਮੀਟਿੰਗ ਜਦੋਂ ਲਾਉਣ ਲੱਗੇ ਸੀ, ਇਹ ਕਿਹਾ ਗਿਆ ਸੀ ਵਿਰੋਧੀ ਕੁਝ ਮੈਂਬਰਾਂ ਨੇ ਕਿ ਦੇਖ ਲਓ, ਵਿਚਾਰ ਲਓ, ਆਹ ਚੀਜ਼ਾਂ ਹੁੰਦੀਆਂ ਨੇ, ਪਹਿਲਾਂ ਹੀ ਹੈਗੀਆਂ ਨੇ, ਤਾਂ ਕਿਉਂ ਲਾਇਆ ਗਿਆ ਫਿਰ ਜੇ ਪਹਿਲਾਂ ਹੀ ਮਤਲਬ ਤੁਹਾਨੂੰ ਨਜ਼ਰ ਆ ਰਿਹਾ ਸੀਗਾ? ਇਸ ਲਈ ਇੱਕ ਤਾਂ ਇਹ ਮੁੱਦੇ ਹੈਗੇ ਨੇ ਜਿਹੜੇ, ਦੂਜੇ ਮੁੱਦੇ ਇਹ ਖੜੇ ਹੋਏ ਨੇ ਹਜੇ ਤੱਕ SGPC ਦੇ ਸਾਹਮਣੇ, ਅੰਤਰਿਮ ਕਮੇਟੀ ਦੇ ਸਾਹਮਣੇ, ਕਿ ਜੋ ਅੰਤਰਿਮ ਕਮੇਟੀ ਦੇ ਫੈਸਲੇ ਸੀ ਪੁਰਾਣੇ ਜਥੇਦਾਰਾਂ ਨੂੰ ਹਟਾਉਣ ਦੇ, ਨਵੇਂ ਜਥੇਦਾਰ ਲਾਉਣ ਦੇ, ਦੋਨਾਂ 'ਚ ਪੰਥਕ ਡਿਵੀਜ਼ਨ ਹੈ। ਹਾਂ, ਇਹ ਅਲੱਗ ਗੱਲ ਹੈ ਕਿ 15 ਤਰੀਕ ਦਾ ਅਲਟੀਮੇਟਮ ਦਮਦਮੀ ਟਕਸਾਲ ਨੇ ਦਿੱਤਾ ਹੋਇਆ ਸੀਗਾ, ਉਸ ਦਿਨ ਜਦੋਂ ਆਏ ਸੀ ਤੇ 15 ਤਰੀਕ ਤੱਕ ਦੇਖਾਂਗੇ, ਨਹੀਂ ਤਾਂ ਦੁਬਾਰਾ ਰਣਨੀਤੀ ਬਣਾਵਾਂਗੇ। ਉਹਨਾਂ ਨਾਲ ਟਰਾਈ ਕੀਤੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਨਾਲ, ਉਹ ਕਹਿੰਦੇ ਮੁੰਬਈ ਨੇ, ਸਾਰਾ ਜਥਾ ਮੁੰਬਈ ਘੁੰਮਦਾ, ਕਾਫੀ ਜਾਂਦੇ ਨੇ ਮੁੰਬਈ, ਪਹਿਲਾਂ ਵੀ ਉਹ ਸੀ, ਪਰ ਅਜੇ ਤੱਕ ਕੋਈ ਗੱਲ ਨਹੀਂ, ਰਣਨੀਤੀ ਬਣੀ ਦਿਖਾਈ ਨਹੀਂ ਦਿੱਤੀ, ਨਾ ਉਹਨਾਂ ਦਾ ਕੋਈ ਬਿਆਨ ਆਇਆ ਕਿ ਕੱਲ ਨੂੰ 15 ਭਾਈ ਕੀ ਕਰਨਾ, ਅਸੀਂ ਕੁਛ ਅੱਗੇ ਕਰਨਾ ਜਾਂ ਨਹੀਂ ਕਰਨਾ। ਕੁਝ ਰਿਪੋਰਟਾਂ ਇਹੋ ਜਿਹੀਆਂ ਵੀ ਆ ਰਹੀਆਂ ਨੇ ਕਿ ਅੰਦਰ ਖਾਤੇ ਕੋਈ ਇਹੋ ਜਿਹੀ ਵੀ ਦਬਾਅ ਹੈ ਕਿ ਉਹਨਾਂ ਦੇ ਕਹੇ ਤੇ ਕੋਈ ਹੈੱਡ ਗ੍ਰੰਥੀ ਲਾ ਲਓ, ਕੋਈ ਬਾਕੀ ਦੀਆਂ ਚੀਜ਼ਾਂ ਕਰ ਲਓ, ਕੁਝ ਐਡਜਸਟਮੈਂਟਾਂ ਹੋ ਜਾਣ ਆਪਸ ਦੇ ਵਿੱਚ, ਚਲ ਆਪਣਾ ਕੰਮ ਚੱਲ ਸਕਦਾ ਉਸੇ ਲੈਵਲ ਦੇ ਉੱਤੇ ਵੀ ਪੈਚ ਵਰਕ ਹੋ ਸਕਦਾ। ਇਸ ਲਈ ਜਿਹੜੀ ਇੱਕ ਸਿਧਾਂਤਕ ਲੜਾਈ ਹੁੰਦੀ ਹੈ, ਉਹ ਲੜਦਾ ਕੋਈ ਉਸ ਲੈਵਲ ਤੇ ਦਿਖਾਈ ਨਹੀਂ ਦੇ ਰਿਹਾ। ਤੇ ਇਹਦੋਂ ਅਗਲੀ ਗੱਲ ਇਹ ਆ ਵੀ ਅਕਾਲੀ ਦਲ ਨੇ, ਧਾਮੀ ਸਾਹਿਬ ਅਕਾਲੀ ਦਲ ਦੇ ਇਜਲਾਸ 'ਚ ਨਹੀਂ ਗਏ। ਧਾਮੀ ਸਾਹਿਬ ਪਹਿਲਾਂ ਜਿਹੜੀ ਮੁਕਤਸਰ ਇਕੱਠ ਕੀਤਾ ਸੀਗਾ ਉੱਥੇ ਹਾਜ਼ਰੀ ਲਵਾ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਉਸ ਰੈਲੀ 'ਚ ਨਹੀਂ ਗਏ, ਤੇ ਹੁਣ ਉਹ ਵਿਸਾਖੀ ਦੀ ਰੈਲੀ 'ਚ ਵੀ ਨਹੀਂ ਗਏ। ਇੱਕ ਡਿਫਰੈਂਸ ਤਾਂ ਉਹ ਰੱਖ ਕੇ ਚੱਲ ਰਹੇ ਨੇ ਕਿ ਮੈਂ ਇਸ ਲੈਵਲ ਦੇ ਉੱਤੇ ਨਹੀਂ ਆ, ਨਾ ਮਤਲਬ ਦਿਖਾਈ ਦੇਵਾਂ ਜਿਹਦੇ ਨਾਲ, ਇਹਦਾ ਮਤਲਬ ਮਨੋਂ ਵੀ ਕੋਈ ਪ੍ਰੋਬਲਮ ਹੈਗੀ ਆ ਉਹਨਾਂ ਦੀ, ਜਿਹੜੀ ਗੱਲ ਦੇ ਵਿੱਚ ਉਹ ਬਾਰ-ਬਾਰ ਸ਼ਾਇਦ ਅੰਦਰ ਕਿਤੇ ਕਹਿੰਦੇ ਵੀ ਹੋਣਗੇ ਲੀਡਰਸ਼ਿਪ ਨੂੰ ਵੀ ਇਹਦਾ ਆਪਾਂ ਕੁਝ ਬਣਾ ਲਈਏ, ਨਹੀਂ ਤਾਂ ਫਿਰ ਗੱਲ ਗੜਬੜ ਹੈ। ਔਰ ਜਿਹੜੇ ਕਰਕੇ ਉਹਨਾਂ ਨੇ ਨਵਾਂ ਜੁਆਇਨ ਕੀਤਾ ਸੀ ਇਹ ਕਹਿ ਕੇ ਕਿ ਇਹਦਾ ਕੋਈ ਵਿਧੀ ਬਣਾਵਾਂਗੇ, ਇਹਨੂੰ ਆਪਾਂ ਠੀਕ ਕਰਾਂਗੇ, ਉਹ ਹੁੰਦਾ ਨਜ਼ਰ ਨਹੀਂ ਆ ਰਿਹਾ। ਹੁੰਦਾ ਇਸ ਲਈ ਨਜ਼ਰ ਨਹੀਂ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਸਪੀਚ ਕੀਤੀ ਹੈ ਵਿਸਾਖੀ ਤੇ, ਪਹਿਲਾਂ ਤਾਂ ਹੋਰ ਬੰਦੇ ਕਹਿ ਰਹੇ ਸੀ, ਐਤਕੀ ਅਕਾਲੀ ਦਲ ਦੇ ਚੁਣੇ ਗਏ ਪ੍ਰਧਾਨ ਨੇ ਇਹ ਕਿਹਾ, ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਲੈ ਕੇ ਕਿਹਾ ਕਿ ਉਹਨਾਂ ਨੂੰ ਗੱਡੀਆਂ ਤੇ ਸਿਕਿਉਰਿਟੀ ਦੇ ਲਾਲਚ ਦੇ ਕੇ ਗਵਰਨਮੈਂਟ ਆਫ ਇੰਡੀਆ ਨੇ ਕਬਜ਼ਾ ਕਰ ਲਿਆ। ਜਦੋਂ ਅਕਾਲੀ ਦਲ ਦਾ ਪ੍ਰਧਾਨ ਨੇ ਸਟੈਂਡ ਲੈ ਲਏ ਉਹਨਾਂ ਜਥੇਦਾਰਾਂ ਬਾਰੇ, ਤਾਂ ਫਿਰ ਬਾਕੀ ਦੇ ਮਾਮਲੇ 'ਚ ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਪੋਜੀਸ਼ਨ ਅੱਜ ਦੇ ਦੌਰ 'ਚ ਤਾਂ ਲੱਗਦੀ ਨਹੀਂ ਕਿ ਉਹਦੇ ਖਿਲਾਫ ਚਲੇ ਜਾਣ। ਜੇ ਨਹੀਂ ਚਲੇ ਜਾਣਗੇ ਤਾਂ ਫਿਰ ਪੁਰਾਣੇ ਜਥੇਦਾਰਾਂ ਵਾਲਾ ਮਾਹੌਲ, ਉਹਨਾਂ ਦੀ ਬਹਾਲੀ, ਜੇ ਉਹ ਕੁਝ ਨਹੀਂ ਹੋਏਗਾ। ਤੇ ਦੂਜੀ ਗੱਲ, ਉਹ ਪੰਜ ਮੈਂਬਰੀ ਕਮੇਟੀ ਨੂੰ ਆਊਟਰਾਈਟਲੀ ਰੱਦ ਕਰ ਚੁੱਕੇ ਨੇ। ਜਿਹੜਾ ਅਕਾਲੀ ਦਲ ਦਾ ਮੇਨ ਧੜਾ ਹੈ, ਉਹ ਇਹ ਕਹਿੰਦਾ ਕਿ ਉਹ ਸੁਪਰਵਾਈਜ਼ਰੀ ਕਮੇਟੀ ਸੀ, ਉਹਦਾ ਕੋਈ ਰੋਲ ਨਹੀਂ ਸੀ, ਐਵੇਂ ਹੀ ਸੱਤ ਮੈਂਬਰੀ ਬਣੀ ਸੀ, ਦੋ ਜਦੋਂ ਰਹੇ ਹੀ ਨਹੀਂ ਤਾਂ ਕਿੱਥੋਂ ਰਹੇਗੀ ਕਮੇਟੀ। ਪਰ ਸਵਾਲ ਇਹ ਨਹੀਂ ਹੁੰਦਾ, ਅਕਾਲ ਤਖਤ ਸਾਹਿਬ ਨੇ ਇਹ ਥੋੜੀ ਕਿਹਾ ਤੁਸੀਂ ਪੰਜ ਮੈਂਬਰ ਭੰਗ ਹੋ ਗਏ। ਜਦੋਂ ਤੱਕ ਗਿਆਨੀ ਰਘਬੀਰ ਸਿੰਘ ਸੀਗੇ, ਉਹਨਾਂ ਨੇ ਕਿਹਾ ਪੰਜ ਨੇ ਤਾਂ ਪੰਜ ਸਹੀ, ਕੋਈ ਗੱਲ ਨਹੀਂ, ਸੱਤ ਆਉਂਦੇ ਨੇ ਤਾਂ ਠੀਕ ਹੈ। ਹਰਜਿੰਦਰ ਸਿੰਘ ਧਾਮੀ ਉਹਨਾਂ ਤੇ ਇਹ ਮੋਰਲ ਪ੍ਰੈਸ਼ਰ ਵੀ ਹੈ ਵੀ ਤੁਸੀਂ ਐਸਜੀਪੀਸੀ ਦੀ ਪ੍ਰਧਾਨਗੀ ਜੁਆਇਨ ਕਰ ਲਈ ਤੇ ਉਹ ਜੁਆਇਨ ਕਿਉਂ ਨਹੀਂ ਕੀਤੀ ਜਿਹੜੀ ਸੱਤ ਮੈਂਬਰੀ ਦੀ ਗੱਲ। ਅੱਜ ਵੀ ਕਿਤੇ ਮੈਂ ਦੇਖਿਆ ਮਨਪ੍ਰੀਤ ਸਿੰਘ ਇਆਲੀ ਉਹ ਹੁਕਮਨਾਮਾ ਅੰਡਰਲਾਈਨ ਕਰਕੇ ਬਾਰ-ਬਾਰ ਪੜ੍ਹ ਰਹੇ ਸੀ ਕਿ ਜਿਹਨੂੰ ਤੁਸੀਂ ਕਹਿੰਦੇ ਹੋ ਸੁਪਰਵਾਈਜ਼ਰੀ ਰੋਲ ਹੈ, ਉਹਦੀਆਂ ਪੰਜ ਲਾਈਨਾਂ ਪੜ੍ਹ ਕੇ ਦੇਖੋ। ਪਹਿਲੀ ਗੱਲ ਉਹਦੇ 'ਚ ਇਹ ਸੀ ਕਿ ਇਹ ਜਿਹੜੀ ਲੀਡਰਸ਼ਿਪ ਹੈ ਜਿਹੜੀ ਸਾਹਮਣੇ ਖੜੀ ਹੈ ਗੁਨਾਹਗਾਰ, ਇਹ ਨੈਤਿਕ ਹੱਕ ਖੋ ਚੁੱਕੀ ਹੈ ਤੇ ਹੁਣ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ ਨਵੇਂ ਸਿਰਿਓਂ ਭਰਤੀ ਕਰਾਉਣ ਤੇ ਉਹਨੂੰ ਆਧਾਰ ਕਾਰਡ ਸਮੇਤ ਪੁਖਤਗੀ ਦੇ ਨਾਲ ਪਾਰਦਰਸ਼ੀ ਤਰੀਕੇ ਨਾਲ ਚੋਣ ਕਰਾਉਣ ਤੱਕ ਜਿਹੜੀ ਹੈ ਇਹ ਕਮੇਟੀ ਬਣਾਈ ਜਾਂਦੀ ਹੈ, ਉਹਦੇ ਆ ਮੈਂਬਰ ਹੋਣਗੇ, ਇਹ ਕਮੇਟੀ ਇਸ ਨੂੰ ਉੱਥੇ ਤੱਕ ਲੈ ਕੇ ਜਾਏਗੀ। ਉਹਦੇ ਚ ਬਿਲਕੁਲ ਭਰਤੀ ਕਰਾਉਣ ਲਿਖਿਆ ਹੋਇਆ, ਉਹ ਚ ਸੁਪਰਵਾਈਜ਼ਰੀ ਰੋਲ ਨਹੀਂ ਲਿਖਿਆ ਹੋਇਆ ਇਕੱਲਾ, ਜੇ ਤਾਂ ਹੁਕਮਨਾਮੇ ਦੀ ਗੱਲ ਕਰਦੇ ਆ ਪੜ੍ਹਨ ਦੇ ਵਿੱਚ। ਤੇ ਇਹ ਦੋ ਚ ਲੜਾਈ ਹੈ ਹੁਣ, ਇਹ ਦੋਨਾਂ ਦੀ ਲੜਾਈ ਤਾਂ ਫੀਲਡ ਚ ਪੰਥਕ ਡੋਮੇਨ ਚ ਹੀ ਖਤਮ ਹੋਣੀ ਹੈ। ਪਰ ਦੇਖੋ ਹੁਣ ਧਾਮੀ ਸਾਹਿਬ ਸਾਹਮਣੇ ਇੱਕ ਕ੍ਰਾਈਸਿਸ ਬੜਾ ਵੱਡਾ ਬਣ ਕੇ ਖੜਾ ਹੋਇਆ ਕਿ ਜੇ ਉਹਨਾਂ ਨੇ ਆਪਣੀ ਪਰਸਨੈਲਿਟੀ ਦਾ ਜਿਹੜਾ ਆਪਣਾ ਕੁਝ ਵਜੂਦ ਇੰਡੀਪੈਂਡੈਂਟਲੀ ਲੋਕਾਂ ਦੇ ਅੰਦਰ ਜਿਹੜਾ ਪੇਸ਼ ਕਰਨਾ ਹੈ ਕਿ ਮੈਂ ਅੰਦਰ ਵੀ ਲੜਦਾ ਰਿਹਾ ਤੇ ਬਾਹਰ ਵੀ, ਤੇ ਪਰ ਮੈਂ ਉਹਨਾਂ ਸਹਿਮਤ ਨਹੀਂ ਆ ਉਹਨਾਂ ਨਾਲ ਜੋ ਵੀ ਗੱਲ ਕਰ ਰਹੇ ਨੇ, ਤਾਂ ਇਹ ਕੀ ਕਰਨਗੇ ਹੁਣ? ਇਹ ਆ ਅੰਤਰਿਮ ਕਮੇਟੀ ਦੀ ਮੀਟਿੰਗ ਬੜੀ ਕਰੂਸ਼ਲ ਇਸ ਗੱਲ ਤੋਂ ਮੰਨੀ ਜਾ ਰਹੀ ਹੈ, ਹੋ ਸਕਦੀ ਹੈ ਇਸ ਮਾਮਲੇ।
ਸਿੱਧੂ ਸਾਹਿਬ, ਪੁਰਾਣੇ ਪ੍ਰਧਾਨ ਜਦੋਂ ਨਵਾਂ ਚੋਲਾ ਪਾ ਕੇ ਦੁਬਾਰਾ ਪ੍ਰਧਾਨਗੀ ਚ ਆਏ ਤਾਂ ਉਹ ਰਾਜਨੀਤਿਕ ਗੱਲ ਵੱਡੀ ਕਰ ਰਹੇ ਨੇ ਕਿ 2027 ਦੀ ਤਿਆਰੀ ਆ, ਸਰਕਾਰ ਬਣੀ ਖੜੀ ਆ। ਰੈਲੀ ਦੇ ਵਿੱਚ ਤਾਂ ਬੀਬਾ ਹਰਸਿਮਰਤ ਕੌਰ ਦਿੱਲੀ ਤੱਕ ਦੀ ਸਰਕਾਰ ਬਣਾ ਰਹੀ ਸੀ ਕਿ ਦਿੱਲੀ ਵੀ ਆਪਾਂ ਜਿੱਤ ਲਾਂਗੇ, ਬਸ ਵਰਕਰ ਉੱਠ ਕੇ ਖੜੇ ਹੋ ਜਾਣ।
ਪਰ ਸਵਾਲ ਇਹ ਹੈ ਕਿ ਅੰਦਰ ਕਿੰਨਾ ਕੁਝ ਹੈ। ਜਿਹੜੀ ਗੱਲ ਧਾਮੀ ਸਾਹਿਬ ਦੇ ਹਵਾਲੇ ਨਾਲ ਸਰਦਾਰ ਹਮੀਰ ਸਿੰਘ ਹੋਰਾਂ ਨੇ ਕੀਤੀ ਹੈ, ਧਾਮੀ ਹੋਰੀ ਉਸ ਇਜਲਾਸ ਦੇ ਵਿੱਚ ਗੈਰ ਹਾਜ਼ਰ ਰਹਿੰਦੇ ਨੇ। ਉਹ ਤੋਂ ਪਹਿਲਾਂ ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸੇਵਾ ਸੰਭਾਲੀ ਤਾਂ ਧਾਮੀ ਸਾਹਿਬ ਨਹੀਂ ਸੀ। ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਵਾਲਿਆਂ ਨੂੰ ਜਥੇਦਾਰੀ ਦਿੱਤੀ ਗਈ ਤਦ ਵੀ ਧਾਮੀ ਸਾਹਿਬ ਵਾਪਸ ਆ ਗਏ ਸੀ, ਤਦ ਤਾਂ ਉੱਥੇ ਤਾਂ ਵੀ ਨਹੀਂ ਗਏ। ਸੋ ਇਹ ਸਾਰੀ ਪ੍ਰਕਿਰਿਆ ਜੋ ਧਾਮੀ ਹੋਰੀ ਅਜੇ ਲਗਾਤਾਰ ਦੂਰ ਤੁਰੇ ਆਉਂਦੇ ਨੇ, ਪਰ ਜਿਹੜੇ ਵਿੱਚ ਨੇ ਉਹ ਇਜਲਾਸ 'ਚ ਬੈਠ ਕੇ ਵਿਰੋਧ ਕਰਦੇ ਨੇ। ਬਿਕਰਮ ਮਜੀਠੀਆ ਨੇ ਜਿਸ ਤਰ੍ਹਾਂ ਸਵਾਲ ਖੜਾ ਕੀਤਾ, ਮੈਨੂੰ ਪਤਾ ਕਹਿੰਦਾ ਕਿ ਕਿੱਥੋਂ ਆਉਂਦਾ ਸੁਨੇਹਾ ਕਿ ਸਰਨਾ ਜੀ ਨਾਂ ਤੁਹਾਡਾ ਲਈ ਜਾਂਦੇ ਨੇ, ਤੇ ਉੱਥੇ ਉਸੇ ਮਸਲੇ ਤੇ ਭੁੰਦੜ ਜੀ ਨੇ ਮਜੀਠੀਆ ਤੋਂ ਮਾਫੀ ਮੰਗਦਿਆਂ ਕਿਹਾ ਕਿ ਨਹੀਂ ਜੀ, ਇਹ ਸੁਖਬੀਰ ਜੀ ਔਰ ਹਰਸਿਮਰਤ ਦਾ ਜ਼ਿਕਰ ਨਹੀਂਗਾ, ਮਜੀਠੀਆ ਜੀ ਤੁਹਾਨੂੰ ਵੀ ਪਤਾ ਸੁਨੇਹਾ ਕਿੱਥੋਂ ਆਉਂਦਾ। ਸੋ ਉਹ ਬਚਾ ਵੀ ਰਹੇ ਨੇ ਤੇ ਉਹ ਆਪਣੇ ਆਪ ਨੂੰ ਵੀ ਬਚਾ ਰਹੇ ਨੇ। ਸੋ ਇਹਦਾ ਮਤਲਬ ਅੰਦਰ ਵੀ ਬਹੁਤ ਚੁਣੌਤੀਆਂ ਨੇ ਪ੍ਰਧਾਨ ਜੀ ਲਈ। ਸੋ ਇਹਨਾਂ ਨਾਲ ਦੋ ਚਾਰ ਹੁੰਦਿਆਂ ਹੋਇਆਂ ਅਕਾਲੀ ਦਲ ਗੱਲਾਂ 2027 ਦੀਆਂ, ਤੇ ਫਿਰ ਇਹ ਕਿਵੇਂ ਰਾਹ ਮੋਕਲਾ ਹੋਊਗਾ ਜਨਾਬ, ਜਦੋਂ ਤੁਸੀਂ ਨਾ ਹੁਕਮਨਾਮੇ ਅਨੁਸਾਰ ਪ੍ਰਵਾਨ, ਨਾ ਆਪਣੇ ਡੈਲੀਗੇਟਾਂ ਅਨੁਸਾਰ ਪ੍ਰਵਾਨ। ਵੈਸੇ ਹੁਕਮ ਮਿਲ ਗਿਆ ਜੀ ਕਿ ਅਧਿਕਾਰ ਦੇ ਦਿੱਤੇ ਗਏ ਨੇ, ਪ੍ਰਧਾਨ ਜੀ ਆਪਣੀ ਵਰਕਿੰਗ ਕਮੇਟੀ ਆਪੇ ਚੁਣ ਲੈਣਗੇ।
ਦੇਖੋ, ਸਿੱਖ ਪਰਸੈਪਸ਼ਨ ਦੇ ਮੁਤਾਬਕ ਤਾਂ ਇਹ ਇਸ ਧੱਕੇ ਨਾਲ ਜਿਹੜਾ ਆਪਦੇ ਆਪ ਨੂੰ ਪ੍ਰਧਾਨ ਬਣ ਗਿਆ, ਫਿਰ ਇਹ ਵੀ ਇੱਕ ਨੈਗੇਟਿਵ ਪੁਆਇੰਟ ਹੀ ਉਹਨੂੰ ਅਰਨ ਕੀਤਾ, ਉਹਨੂੰ ਨੈਗੇਟਿਵ ਪੁਆਇੰਟ ਹੀ ਮਿਲਿਆ, ਇਹਦੇ ਅਗੇਂਸਟ ਹੀ ਗਿਆ ਸਾਰਾ। ਇਸੇ ਤਰੀਕੇ ਨਾਲ ਧੱਕਾ ਕਰਨਾ ਇਹਦੀ ਮਜਬੂਰੀ ਹੈ। ਪਰ ਜਿਸ ਤਰੀਕੇ ਨਾਲ ਇਹਨੇ ਅਕਾਲ ਤਖਤ ਉੱਤੇ ਸਿੱਧੇ ਦੋਸ਼ ਲਾਏ, ਇਹ ਤੋਂ ਪਹਿਲਾਂ ਕਿਸੇ ਨੇ ਨਹੀਂ ਸਿੱਧੇ ਦੋਸ਼ ਲਾਏ ਅਕਾਲੀ ਦਲ ਨੇ ਵੀ ਇਹ ਸੈਂਟਰ ਨਾਲ ਰਲੇ ਹੋਏ ਆ, ਉਹਨਾਂ ਨੂੰ ਸਿਕਿਉਰਟੀਆਂ ਦੇਤੀਆਂ ਤੇ ਸਾਰਾ ਕੁਝ ਕਰਤਾ। ਪਹਿਲੀ ਗੱਲ ਵੀ ਤੁਸੀਂ ਕਿਹੜਾ ਨਹੀਂ ਸਿਕਿਉਰਟੀਆਂ ਦਿੱਤੀਆਂ ਜਥੇਦਾਰਾਂ ਨੂੰ, ਸਿਕਿਉਰਟੀਆਂ ਦਿੱਤੀਆਂ। ਤੁਸੀਂ ਤਾਂ SGPC ਵਾਲਿਆਂ ਨੂੰ ਵੀ ਸਿਕਿਉਰਿਟੀ ਦਿੱਤੀਆਂ, ਮੈਂਬਰਾਂ ਨੂੰ ਨਾਲ ਰੱਖਣ ਲਈ ਦਿੱਤੀਆਂ। ਤੁਸੀਂ ਬਾਲਾਸਰ ਲੈ ਕੇ ਗਏ ਉਹਨਾਂ ਨੂੰ, ਲੋੜ ਪੈਣ ਤੇ ਸਾਰੇ SGPC ਮੈਂਬਰਾਂ ਨੂੰ ਸਾਰਾ ਕੁਝ ਉੱਥੇ ਦਿੱਤਾ ਸੀਗਾ। SGPC ਮੈਂਬਰਾਂ ਨੂੰ ਨਾਲ ਤੁਸੀਂ ਰੱਖਿਆ, ਜਿਪਸੀਆਂ ਦੇਤੀਆਂ ਸੀ ਸਾਰਾ, ਉਹਨਾਂ ਦੇ ਪੂਰੇ MLA ਵਾਂਗੂ ਉਹਦਾ ਅਧਿਕਾਰ ਦਿੱਤੇ ਸੀ ਸਾਰੇ। ਤੁਸੀਂ ਸਾਰਾ ਕੁਝ ਕੀਤਾ, ਅਕਾਲੀ ਦਲ ਦੀ ਸਰਕਾਰ ਨੇ ਪਹਿਲਾਂ ਵੀ ਕੀਤਾ। ਇਸ ਕਰਕੇ ਇਹ ਕਹਿਣਾ ਵੀ ਤੁਸੀਂ ਲੰਬੇ ਸਮੇਂ ਤੱਕ ਇਹੀ ਜਥੇਦਾਰ ਤੁਹਾਡੇ ਰਹੇ ਹੈਗੇ, ਤੁਸੀਂ ਲਾਏ ਆ। ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਤਾਂ ਕਿੰਨੇ ਸਾਲ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਰਿਹਾ, ਜਦ ਜਥੇਦਾਰ ਤਲਵੰਡੀ ਸਾਬੋ ਦਾ ਰਿਹਾ, ਆਪਣੇ ਦਮਦਮਾ ਸਾਹਿਬ ਦਾ ਰਿਹਾ, ਤੇ ਇਹ ਸਾਰਾ ਤੁਸੀਂ ਕੁਝ ਕੀਤਾ। ਉਹਨੇ ਜਦੋਂ ਹੁਕਮਨਾਮਾ ਦਿੱਤਾ ਵੀ PTC ਨੂੰ ਤੁਸੀਂ 7 ਦਿਨਾਂ ਦੇ ਅੰਦਰ ਅੰਦਰ ਇਹਦੀ ਮੋਨੋਪੋਲੀ ਖਤਮ ਕਰਕੇ ਤੇ SGPC ਆਪਦਾ ਉਹਨੂੰ ਚੱਲਣ ਨਹੀਂ ਦਿੱਤਾ, ਫੇਰ ਵੀ ਵਿਚਾਰਾ ਚੁੱਪ ਰਿਹਾ ਲੰਬਾ ਸਮਾਂ ਤੱਕ। ਉਹ ਤੁਹਾਡੇ ਕਹੇ ਚੁੱਪ ਰਿਹਾ ਨਾ, ਸਾਡੇ ਤੁਹਾਡੇ ਪ੍ਰੈਸ਼ਰ ਥੱਲੇ। ਉਹਨੂੰ ਕਹਿਣਾ ਵੀ ਇਹ bjp ਨਾਲ ਰਲ ਗਿਆ। ਤੁਸੀਂ bjp ਨਾਲ 96 97 ਦੇ ਰਲੇ ਹੋ, ਸਾਰਾ ਓਪਨ ਰਲੇ ਹੋ।
9 ਮਾਸ ਦਾ ਰਿਸ਼ਤਾ ਸਾਡਾ ਇਹ ਕਹਿੰਦੇ ਰਹੇ ਹੋ, ਤੇ ਤੁਸੀਂ ਇਸ ਕਿਸਮ ਦੇ ਰਿਸ਼ਤੇ ਤੁਸੀਂ ਸਾਰੇ ਨਿਭਾਏ ਆ। ਸਾਰੀ ਪੋਲੀਟੀਕਲ ਉਹ ਕੰਮ ਕੀਤਾ ਜਿਹੜਾ bjp ਨੇ ਤੁਹਾਨੂੰ ਕਿਹਾ, ਮਤਲਬ ਕਿ ਸੈਣੀ ਤੋਂ ਲੈ ਕੇ ਸੈਂਟਰ ਦੀ ਜਿਹੜੀ ਪਾਲਿਸੀ ਆ ਸਾਰੀ ਤੁਸੀਂ ਲਾਗੂ ਕੀਤੀ ਆ। ਤੇ ਇੱਕ nation, one nation one vote one election, ਇਹ ਸਾਰਾ ਕੁਝ ਤੁਸੀਂ ਕੀਤਾ। 370 ਦੀ ਐਬਰੋਗੇਸ਼ਨ ਖਤਮ ਕਰਨ ਦੇ ਹੱਕ 'ਚ ਵੀ ਤੁਸੀਂ ਪਾਇਆ। ਕਿਹੜੀ ਪੁਆਇੰਟ ਹੈ ਜਿਹੜਾ ਤੁਸੀਂ ਉਹਨਾਂ ਦਾ ਲਾਗੂ ਨਹੀਂ ਕੀਤਾ ਹੁਣ ਤੱਕ? ਤੇ ਹੁਣ ਤੁਸੀਂ ਕਹੀ ਮੈਂ bjp ਦੇ ਨਾਲ ਹੈ, ਤੇ ਪਰ ਤੁਸੀਂ ਇੱਕ bjp ਤੋਂ ਪਾਸੇ ਹੋ ਕੇ ਦੇਖ ਲਓ ਸਿੱਧੇ ਤਰੀਕੇ ਨਾਲ, ਇਹ ਰਸਮੀ ਗੱਲਾਂ ਕਰੀ ਜਾਂਦੇ ਹੋ। SGPC ਦੀ ਇਲੈਕਸ਼ਨ ਕਰਾ ਦੇਣਗੇ, ਤੁਹਾਡੇ ਕੋਲ ਇੱਕੋ ਸਟਰੈਂਥ ਹੈ, ਇੱਕੋ ਤਾਕਤ ਹੈ, ਉਹ ਹੈ ਕਿ SGPC ਤੇ ਕਬਜ਼ਾ, ਜਿਹਦੀ ਬਨਾਵ ਤੇ ਤੁਸੀਂ ਜਥੇਦਾਰਾਂ ਨੂੰ ਵੀ ਲਹਾ ਲਿਆ, ਅਕਾਲ ਤਖਤ ਨੂੰ, ਅਕਾਲ ਤਖਤ ਦੇ ਵਿਰੁੱਧ ਇੱਕ ਵਿਰੋਧੀ ਸਟੈਂਡ ਵੀ ਲੈ ਲਿਆ ਵੀ ਇਹ ਤਾਂ ਜੀ bjp ਨਾਲ ਰਲੇ ਹੋਏ ਸੀ ਸਾਰਾ। ਸਵਾਲ ਤਾਂ ਇਹ ਹੈ ਵੀ ਇਹ ਇਹਨਾਂ ਦਾ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣੇ ਰਹਿਣ ਦੇ ਨਾਲ ਇਹਨਾਂ ਨੇ ਈਡੀ ਤੇ ਹੋਰ ਕਈ ਪੋਲੀਟੀਕਲ ਬੈਨੀਫਿਟ ਲੈਣੇ ਆ। ਪਾਵਰ ਉਹਦੇ ਹੋਵੇ, ਜਿੱਤਣ ਨਾ ਹੋਵੇ, ਫਿਲਹਾਲ ਸ਼ਾਰਟ ਟਰਮ ਲਈ ਇਹਨਾਂ ਦੀ ਜ਼ਰੂਰਤ ਹੈ ਵੀ ਅਸੀਂ ਬਣੇ ਰਹੀਏ ਪ੍ਰਧਾਨ, ਪੋਲੀਟੀਕਲੀ ਜ਼ਰੂਰਤ ਹੈ ਸਾਰੀ, ਨਹੀਂ ਤਾਂ ਫਿਰ ਆਪਣਾ ਸਾਰਾ ਕੁਝ ਜਾਂਦਾ ਇਹਨਾਂ ਦਾ। ਦੂਜੇ ਪਾਸੇ ਪ੍ਰੋਬਲਮ ਇਹ ਹੋ ਗਈ ਹੈ ਜਿਹੜੀ ਇਸ ਕਰਕੇ ਧਾਮੀ ਨਾਲੋਂ ਅਸੀਂ ਜ਼ਿਆਦਾ ਦੂਜੇ ਜਿਹੜੀ 5 ਮੈਂਬਰੀ ਕਮੇਟੀ ਬਣੀ ਹੈ ਉਹ ਇਲੈਕਸ਼ਨ ਕਰ ਰਹੀ ਹੈ, ਇੱਕ ਵਾਰੀ ਵੀ ਅਨਾਉਂਸਮੈਂਟ ਨਹੀਂ ਕਰ ਰਹੀ ਵੀ ਜਿਹੜੀ ਅਕਾਲ ਤਖਤ ਨੇ ਪੋਲੀਟਿਕਸ ਕਹੀ ਹੈ ਇਹਨਾਂ ਦੀ ਗਲਤ ਪੋਲੀਟਿਕਸ ਸੀ, ਅਸੀਂ ਵੀ ਉਹਨੂੰ ਗਲਤ ਸਮਝਦੇ ਹਾਂ ਤੇ ਅਸੀਂ ਉਸ ਨੂੰ ਪਾਸੇ ਛੱਡਾਂਗੇ ਤੇ ਦੂਜੀ ਪੋਲੀਟਿਕਸ ਅਸੀਂ ਅਪਣਾਵਾਂਗੇ। ਇੱਕ ਵਾਰੀ ਸਟੈਂਡ ਨਹੀਂ ਲਿਆ ਉਹਨਾਂ ਅਜੇ ਤੱਕ। ਇਹ ਵੀ ਨਹੀਂ ਕਿਹਾ ਵੀ 370 ਵਾਲਾ ਗਲਤ ਸੀ, ਵਨ ਨੇਸ਼ਨ ਵਨ ਇਲੈਕਸ਼ਨ ਵਾਲੇ ਤੇ ਅਸੀਂ ਇੱਕ ਦੋ ਗੱਲਾਂ ਵੀ ਨਹੀਂ ਕਹੀਆਂ ਹਜੇ ਤੱਕ। ਸਿਰਫ ਇਹ ਅਸੀਂ ਚੋਣ ਕਰ ਲਈ ਜੀ, ਅਸੀਂ ਕਾਰਡ ਦਿਖਾਵਾਂਗੇ, ਅਸੀਂ ਉਹਨਾਂ ਦੇ ਆਧਾਰ ਕਾਰਡ ਦਿਖਾਇਆ ਕਵਾਂਗੇ, ਅਸੀਂ ਗਿਣਤੀ ਸਭ ਲੋਕਾਂ ਦੇ, ਵੀ ਪਾਲਿਸੀ ਕੀ ਆ, ਪ੍ਰੋਗਰਾਮ ਤੁਹਾਡਾ ਕੀ ਆ। ਜਿਹੜਾ ਇਹ ਧੱਕਾ ਸੁਖਬੀਰ ਬਾਦਲ ਜਦ ਜ਼ੋਰ ਨਾਲ ਕਰ ਰਿਹਾ, ਉਹਨਾਂ ਦੇ ਪੱਲੇ ਵੀ ਹਜੇ ਸਾਹਮਣੇ ਨਹੀਂ ਆਇਆ ਵੀ ਕੋਈ ਪੋਲੀਟੀਕਲ ਸਟੈਂਡ ਉਹ ਲੈ ਲੈਣਗੇ। ਧਾਮੀ ਦੀ ਸਮੱਸਿਆ ਆ, ਧਾਮੀ ਤੋਂ ਇਹ ਕੰਮ ਲੈਂਦੇ ਆ, ਜਿਹੜਾ ਹੁਣ ਡੋਮੀਨੇਟ ਗਰੁੱਪ ਹੈ SGPC ਤੇ ਕਬਜ਼ਾ, ਉਹ ਕੰਮ ਲੈਂਦੇ ਆ, ਆਪ ਦੇ ਮੁਤਾਬਕ ਚੱਲਦੇ ਆ, ਉਹਦੀ ਕੋਈ ਵੀ ਸੁਜੈਸ਼ਨ ਨਹੀਂ ਦਿੰਦੇ। ਉਹਨੂੰ ਐਂ ਲੱਗਦਾ ਹੀ ਮੈਂ ਤਾਂ ਇਹਦੇ ਵਿੱਚ, ਮੈਨੂੰ ਤਾਂ ਖੜਾਇਆ ਜਾ ਰਿਹਾ, ਖੇਡਿਆ, ਮੈਂ ਤਾਂ ਇਹਨਾਂ ਦੇ ਮੁਤਾਬਕ ਖੇਡ ਰਿਹਾ, ਮੇਰੀ ਆਪਣੀ ਕੋਈ ਨਹੀਂ। ਉਹ ਆਪਦੀ ਪਰੇਸ਼ਾਨੀ ਦੇ ਵਿੱਚ ਹੈਗਾ। ਉਹ ਤੋਂ ਫੈਸਲਾ ਲੈਣ ਵੇਲੇ ਉਹਨੂੰ ਫੇਰ ਰੰਗ ਦਿਖਾ ਦਿੱਤੇ ਜਾਂਦੇ, ਕੋਈ ਗੱਲ ਨਹੀਂ ਅਗਲੀ ਵਾਰੀ ਤੇਰੇ ਮੁਤਾਬਕ ਕਰਾਂਗੇ, ਉੱਥੇ ਜਾ ਕੇ ਫੇਰ ਉਹ ਆਪਣੇ ਮੁਤਾਬਕ ਕਰਦਾ। ਪੋਲੀਟੀਸ਼ੀਅਨਾਂ ਦਾ ਬਾਰੇ ਸ਼ਾਇਦ ਉਹਨੂੰ ਇੰਨਾ ਪਤਾ ਨਾ ਹੋਵੇ, ਜਾਂ ਉਹ ਕਿਸੇ ਨਾ ਕਿਸੇ ਇਸ ਚੱਕਰ 'ਚ ਆ ਜਾਂਦਾ ਮੈਂ ਉਹ ਛੱਡ ਕੇ ਪਾਸੇ ਕਿਵੇਂ ਹੋਵਾਂ। ਇਹ ਲਾਲਚ ਵਿੱਚ ਵੀ ਆ ਕੇ ਸਾਰੇ ਬੰਦੇ ਹੁੰਦੇ ਆ। ਤੋ ਸਮੱਸਿਆ ਇਹ ਹੋ ਗਈ ਹੈ ਵੀ ਅਕਾਲ ਤਖਤ ਦੇ ਵਿਰੁੱਧ ਇਹ ਕਹਿਣਾ ਅਕਾਲੀ ਦਲ ਵੱਲੋਂ ਨਾਂ ਲੈ ਕੇ ਕਹਿਣਾ ਵੀ ਆਹ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ ਇਹ ਸੈਂਟਰ ਤੋੜ ਰਿਹਾ, ਵੀ ਸੈਂਟਰ ਕਿਹੜਾ, ਸੈਂਟਰ ਤਾਂ ਤੁਹਾਡੇ ਨਾਲ ਵੀ ਹੈ ਨਹੀਂ। ਉਹ 12 ਸਾਲ ਹੋ ਗਏ ਇਲੈਕਸ਼ਨ ਕਰਾਈ ਨੂੰ, ਇਲੈਕਸ਼ਨ ਨਾ ਕਰਾ, 2011 ਦੀ ਹੋਈ ਆ, 14 ਸਾਲ ਦੇ ਨੇੜੇ ਤੇੜੇ ਹੋ ਗਏ, ਐਸਜੀਪੀਸੀ ਦੇ ਇਲੈਕਸ਼ਨ ਨਾ ਕਰਾ ਦੇ, ਤੁਸੀਂ ਤਾਂ ਮੰਗਦੇ ਨਹੀਂ, ਸੈਂਟਰ ਕਰਾਉਂਦਾ ਨਹੀਂ। ਕਿਉਂ ਨਹੀਂ ਕਰਾਉਂਦਾ? ਉਹ ਤੁਹਾਡੇ ਨਾਲ ਹੀ ਸਾਂਝਗਿਰੀ ਅੰਦਰੋਂ ਅੰਦਰ ਚੱਲਦਾ ਸਾਰਾ ਕੁਝ। ਇਸ ਕਰਕੇ ਇਹ ਡਬਲ ਗੇਮ ਪਬਲਿਕ ਕੰਜ਼ੰਪਸ਼ਨ ਲਈ ਹੋਰ ਹੈ ਤੇ ਅੰਦਰੋਂ ਸਾਰਾ ਕੁਝ ਹੋਰ ਚੱਲ ਰਿਹਾ। ਤੇ ਇਸ ਕਰਕੇ ਇਹ ਅਕਾਲੀ ਦਲ ਚੋਂ ਦੂਜਿਆਂ ਦੇ ਨਾਂ ਸਟੈਂਡ ਚੰਗਾ ਹੋਣ ਕਰਕੇ ਹੀ ਇਹ ਸਾਰੀ ਗੱਲਬਾਤ ਜਿਹੜੀ ਧੱਕਾ ਕਹਿ ਦੋ ਜਾਂ ਆਪਦੀ ਜੋ ਮਨ ਮਰਜ਼ੀ ਕਰਨਾ ਚਾਹੁੰਦੇ ਆ, ਸੁਖਬੀਰ ਬਾਦਲ ਦਾ ਫੈਕਸ਼ਨ ਕਰ ਰਿਹਾ, ਇਸੇ ਕਰਕੇ ਕਰ ਰਿਹਾ।
ਬਿਲਕੁਲ।